ਲਓ ਜੀ ਬਾਈ ਜੀ, ਮੈਂ ਤੁਹਾਡਾ ਆਪਣਾ ਵੀਰਪਾਲ ਮਿਸਤਰੀ ਬੇਕਿਆਂ ਵਾਲਾ। ਬਾਈ ਜੀ, ਇੱਕ ਆਪਾਂ ਆਪਣੇ ਤੁਹਾਡੇ ਵੀਰਾਂ ਵਾਸਤੇ ਬਾਈ ਜੀ ਇੱਕ ਪਿੰਜਰਾ ਲੈ ਕੇ ਆਏ ਹਾਂ ਕੁੱਤੇ ਵਾਲਾ, ਬਹੁਤ ਹੀ ਵਧੀਆ ਪਿੰਜਰਾ। ਇਹ ਪਿੰਜਰਾ ਬਾਈ ਜੀ ਫੋਲਡ ਹੋ ਜਾਂਦਾ ਜੀ, ਜਿਵੇਂ ਟੇਚੀ ਹੁੰਦੀ ਹੈ। ਦੇਖੋ, ਕੋਈ ਸ਼ੋਅ ਤੇ ਕੁੱਤਾ ਲੈ ਕੇ ਜਾਣਾ ਜਾਂ ਕੋਈ ਕਤੂਰੇ ਵਾਸਤੇ, ਸ਼ੋਅ ਦੇ ਵਾਸਤੇ। ਵਿੱਚ ਇਹਦੇ ਟਰੇ ਆਈ ਆ, ਦੇਖੋ, ਆਹ ਟਰੇ ਆ ਜੀ। ਇਹ ਟਰੇ ਨਿਕਲ ਜਾਂਦੀ ਹੈ ਵੀਰੇ ਇੱਥੋਂ ਦੀ ਇਹਦੀ। ਜਿਵੇਂ ਕੋਈ ਲੈਟਰਿੰਗ ਬਾਥਰੂਮ ਕੁੱਤਾ ਕਰ ਦਿੰਦਾ ਬਾਈ ਜੀ, ਤਾਂ ਇਹ ਦੇਖ ਕੇ ਆਪਾਂ ਸਾਫ਼ ਕਰ ਸਕਦੇ ਹਾਂ। ਇਹਦੀ ਇੱਕ ਖਾਸੀਅਤ ਹੋਰ ਆ ਬਾਈ ਜੀ, ਇਹ ਫੋਲਡਿੰਗ ਹੋ ਜਾਂਦਾ ਜੀ। ਆਹ ਦੇਖੋ, ਇਹ ਐਂ ਫੋਲਡਿੰਗ ਹੋ ਜਾਂਦਾ ਜੀ। ਆਹ ਦੇਖੋ, ਸਾਰਾ ਇਕੱਠਾ ਹੋ ਜਾਂਦਾ ਜੀ। ਇਹ ਬਹੁਤ ਹੀ ਵਧੀਆ ਚੀਜ਼ ਹੈਗੀ। ਦੁਬਾਰੇ ਫੇਰ ਜਦੋਂ ਇਹ ਜੋੜਨਾ ਬਾਈ ਜੀ, ਤਾਂ ਹਾਂ ਹੀ ਜੁੜ ਜਾਂਦਾ ਜੀ। ਬਹੁਤ ਹੀ ਸ਼ਾਨਦਾਰ ਚੀਜ਼ ਆ, ਬਹੁਤ ਹੀ ਟੌਪ ਦਾ ਹੈਗਾ। ਤੇ ਨਾਲੇ ਤਾਂ ਆਪਾਂ ਨੂੰ ਚੱਕਣਾ ਬਾਈ ਇਹ ਸੌਖਾ ਹੋ ਜਾਂਦਾ, ਨਾਲੇ ਨਾ ਖਰਾਬ ਹੋਣ ਵਾਲੀ ਚੀਜ਼ ਆ। ਦੇਖੋ, ਜਿਹੜੀਆਂ ਲੋਹੇ ਦੀਆਂ ਪੱਤੀਆਂ ਨੇ, ਤਾਰਾਂ ਨੇ, ਇਹਦੇ ਉੱਤੇ ਪਲਾਸਟਿਕ ਚੜ੍ਹੀ ਹੁੰਦੀ ਹੈ ਆਹ ਸਾਰੀ। ਇੱਥੋਂ ਵੀ ਖੁੱਲ੍ਹ ਜਾਂਦਾ ਜੀ ਇਹ, ਆ ਦੇਖੋ, ਇਹਦਾ ਸਪਰਿੰਗ ਲੱਗਿਆ ਹੋਇਆ ਸਿਸਟਮ ਸਾਰਾ ਦੇ। ਕੋਈ ਚੀਜ਼ ਉਹ ਕਰਨੀ ਧਰਨੀ ਆਪਾਂ ਨੇ ਤਾਂ ਬਹੁਤ ਹੀ ਵਧੀਆ ਚੀਜ਼ ਆ ਬਾਈ ਜੀ ਇਹ। ਇੱਥੇ ਵੀ ਇਹਦੇ ਅਰਨ ਸਿਸਟਮ ਲੱਗਿਆ ਹੁੰਦਾ ਜੀ, ਇਹ ਦੇਖੋ। ਨਾਲੇ ਇਹਦਾ ਰੇਟ ਬਾਈ ਜੀ ਇੰਨਾ ਕੋਈ ਜ਼ਿਆਦਾ ਨਹੀਂ ਹੈਗਾ ਜੇ ਆਪਾਂ ਕਹਾਂਗੇ, ਤੇ ਜੁੜ ਵੀ ਬਾਈ ਜੀ ਐ ਜਾਂਦਾ ਵਧੀਆ ਇਹ ਆ ਦੇਖੋ। ਜੁੜ ਕੇ ਬਾਈ ਜੀ ਫੇਰ ਤਿਆਰ ਹੋ ਜਾਣਾ। ਇਹਦੇ ਵਿੱਚ ਸਾਈਜ਼ ਬਾਈ ਜੀ ਵੱਡੇ, ਛੋਟੇ, ਸਾਰੇ ਤਰ੍ਹਾਂ ਦੇ ਸਾਈਜ਼ ਮਿਲ ਜਾਂਦੇ ਨੇ ਬਾਈ ਜੀ। ਚੀਜ਼ ਬਹੁਤ ਵਧੀਆ, ਚਾਹੇ ਧੁੱਪੇ ਪਿਆ ਰਹੇ, ਛਾਵੇਂ ਪਿਆ ਰਹੇ, ਬਾਹਰ ਮੀਂਹ 'ਚ ਪਿਆ ਰਹੇ, ਤਾਂ ਇਹਨੂੰ ਜੰਗਾਲ ਨਹੀਂ ਪੈਂਦਾ, ਤਾਂ ਚੱਲਣ ਵਾਲੀ ਚੀਜ਼ ਆ ਮੇਰੇ ਵੀਰੋ। ਪਲਾਸਟਿਕ ਚੜ੍ਹੀ ਹੁੰਦੀ ਹੈ ਇਹਦੇ ਉੱਤੇ, ਲੋਹੇ ਦੀਆਂ ਤਾਰਾਂ ਦੇ ਉੱਤੇ। ਧੰਨਵਾਦ ਬਾਈ ਜੀ। ਜੇ ਵੀਡੀਓ ਚੰਗੀ ਲੱਗੀ ਤਾਂ ਬਾਈ ਜੀ ਸ਼ੇਅਰ ਕਰ ਦਿਓ ਬਾਈ।